ਜਦੋਂ ਮਨ ਮਸੂਸਿਆ ਹੋਵੇ, ਜਦੋਂ ਗੱਲ ਔੜਦੀ ਨਾ ਹੋਵੇ, ਜਦੋਂ ਅੱਖਾਂ ਦੇ ਵਿੱਚ ਅੱਥਰੂ ਹੋਣ, ਜਦੋਂ ਆਪਣਾ ਕੋਈ ਤੁਰ ਗਿਆ ਹੋਵੇ, ਤਾਂ ਇਹ ਗੱਲ ਕਹਿਣ ਤੇ ਵੀ ਕਈ ਵਾਰੀ ਇਉਂ ਜਿਹਾ ਲੱਗਦਾ ਵੀ ਗੱਜ ਕੇ ਫਤਿਹ ਦੀ ਗੱਲ ਕਰੀਏ। ਪਰ ਕਿਉਂਕਿ ਜਿਨ੍ਹਾਂ ਦੇ ਅਸੀਂ ਪੈਰਾਂ ਦੇ ਵਿੱਚ ਬੈਠੇ ਆ, ਉਹਨਾਂ ਨੇ ਸਾਨੂੰ ਹਮੇਸ਼ਾ ਇਹ ਗੱਲ ਕਹੀ ਆ ਕਿ ਕਿਸੇ ਵੀ ਹਾਲਾਤ ਦੀ ਗੱਲ ਹੋਵੇ, ਪਰ ਤੁਸੀਂ ਚੜ੍ਹਦੀ ਕਲਾ ਦੇ ਵਿੱਚ ਰਹਿਣਾ। ਸੁਰਜੀਤ ਪਾਤਰ ਸਾਹਿਬ ਨੇ ਇੱਕ ਥਾਂ ਤੇ ਲਿਖਿਆ ਕਿ ਦੁਨੀਆ ਨੇ ਚੱਲਦੇ ਰਹਿਣਾ ਸਾਡੇ ਬਗੈਰ ਵੀ, ਤੂੰ ਐਵੇਂ ਤਪਿਆ ਤੜਫਿਆ ਤੇ ਉਲਝਿਆ ਨਾ ਕਰ। ਉਹ ਸੁਰਜੀਤ ਪਾਤਰ ਸਾਹਿਬ ਵੀ ਹੈ ਨਹੀਂ, ਪਰ ਉਹਨਾਂ ਦੀਆਂ ਲਿਖਤਾਂ ਹੈਗੀਆਂ। ਅੱਜ ਸਾਡੇ ਕੋਲੇ ਵਰਿੰਦਰ ਘੁੰਮਣ ਹੈ ਨਹੀਂ, ਪਰ ਅੱਜ ਉਹਨਾਂ ਦੀਆਂ ਸਾਡੇ ਕੋਲੇ ਤਸਵੀਰਾਂ, ਸਾਡੇ ਪੋਸਟਰ, ਉਹਨਾਂ ਦਾ ਜਿਮ ਤੇ ਉਹਨਾਂ ਨੂੰ ਪਿਆਰ ਕਰਨ ਵਾਲੇ ਇੱਥੇ ਬੈਠੇ ਆ। ਗੱਲ ਇਹ ਵੀ ਦੁਨੀਆ ਤੋਂ ਸਭ ਨੇ ਚਲੇ ਜਾਣਾ। ਮੇਰੇ ਮਨ ਦੇ ਵਿੱਚ ਕੁਝ ਕੁ ਉਲਾਂਭੇ ਆ ਤੇ ਮੈਂ ਕੁਝ ਕੁ ਭੈਣਾਂ ਵੀਰਾਂ ਤੋਂ ਮਾਫੀ ਮੰਗਣੀ ਚਾਹੁੰਦਾ। ਮੈਂ ਵਰਿੰਦਰ ਘੁੰਮਣ ਤੋਂ ਮਾਫੀ ਮੰਗਣੀ ਚਾਹੁੰਦਾ ਕਿ 3 ਕਰੋੜ ਦੀ Punjab ਦੀ ਆਬਾਦੀ ਆ, ਜੇ ਅੱਜ ਇੱਥੇ ਬੀਬੀਆਂ ਦਾ ਬੱਸ ਸਫ਼ਰ ਬੰਦ ਹੋ ਜੇ ਤਾਂ ਸੜਕਾਂ ਦੇ ਉੱਤੇ ਲੋਕ ਬਹਿ ਜਾਣਗੇ। ਇਹ ਕਹਿਣਗੇ ਕਿ ਭਾਈ ਸਾਡੇ ਹੱਕਾਂ ਦੇ ਉੱਤੇ ਡਾਕਾ ਵੱਜ ਗਿਆ। ਜੇ ਅੱਜ ਮੋਟਰਾਂ ਵਾਲੀ ਬਿਜਲੀ ਬੰਦ ਹੋ ਜੇ ਮੁਫਤ 'ਚ ਮਿਲਣੀ, ਤਾਂ ਲੋਕ ਸੜਕਾਂ ਦੇ ਉੱਤੇ ਆ ਜਾਣਗੇ। ਜੇ ਅੱਜ ਇਹ ਗੱਲ ਕਹੀਏ ਕਿ ਭਾਈ ਤੁਹਾਨੂੰ ਅਸੀਂ ਆਟਾ ਦਾਲ ਨਹੀਂ ਦੇਣੀ, ਤਾਂ ਲੋਕ ਸੜਕਾਂ ਤੇ ਆ ਜਾਣਗੇ। ਪਰ ਵਰਿੰਦਰ ਘੁੰਮਣ ਵਰਗਾ ਹੀਰਾ ਤੁਰ ਗਿਆ। 3 ਕਰੋੜ Punjab ਦੀ ਆਬਾਦੀ ਆ, ਉਹਦੇ ਵਿੱਚੋਂ 1% Punjabi ਸੜਕ ਤੇ ਨਹੀਂ ਆਏ। ਸਿਰਫ 1%, ਮੈਂ 2 ਦੀ ਨਹੀਂ ਗੱਲ ਕਰਦਾ, 5 ਦੀ ਨਹੀਂ ਗੱਲ ਕਰਦਾ, 3 ਕਰੋੜ ਦਾ 1% ਹਿੱਸਾ ਕੀ ਸੜਕਾਂ ਦੇ ਉੱਤੇ ਆਇਆ? ਸਾਡੇ ਕੋਲੇ ਇਹੋ ਜਿਹਾ ਆਖਰੀ ਪੂਰਾ ਜਿਹੜਾ ਕਿ ਬਾਲਟੀਆਂ ਨੂੰ ਡੀਕ ਲਾ ਕੇ ਦੁੱਧ ਪੀਂਦਾ ਹੋਵੇ, ਸਾਡੇ ਕੋਲੇ ਇਹ ਆਖਰੀ ਪੂਰਾ ਜਿਹੜਾ ਕਿ ਛੰਨਿਆਂ ਦੇ ਛੰਨੇ ਦਹੀਂ ਦੇ ਪੀਂਦਾ ਹੋਵੇ, ਜਿਹੜਾ ਦੇਸੀ ਘਿਓ ਨੂੰ ਹਜ਼ਮ ਕਰਨ ਦਾ ਮਾਦਾ ਰੱਖਦਾ ਹੋਵੇ। ਅੱਜ ਦੀ ਜਵਾਨੀ ਤਾਂ ਆਪਾਂ ਵੇਖਦੇ ਆ, ਸੁੱਕੇ ਡੱਕਿਆਂ ਵਰਗੇ ਸਰੀਰ ਆ। ਮੇਰੇ ਸਮੇਤ ਤੁਹਾਡੇ ਵਿੱਚ ਜਿੰਨੇ ਵੀ ਬੈਠੇ ਆ, ਕੀ ਕਦੇ ਕੋਈ ਵਰਿੰਦਰ ਘੁੰਮਣ ਆਪਦੇ ਪੁੱਤ ਧੀ ਨੂੰ ਬਣਾਊ? ਕੀ ਕਦੇ ਉਹ ਆਪ ਬਣ ਸਕੂ? ਅਸੀਂ ਇਦਾਂ ਸਿਰਫ ਗੱਲਾਂ ਕਰਨ ਜੋਗੇ ਰਹਿ ਜਾਂਦੇ ਆ।